ਮੈਂ ਹੁਣ ਕੈਮਰੇ ਦੇ ਸਾਹਮਣੇ ਆ ਵੀ ਮੈਂ ਝੂਠ ਨਹੀਂ ਬੋਲਦੀ, ਮੇਰੇ ਤੇ ਮਤਲਬ ਕਿ ਹੋਏ ਨੇ ਮੇਰੇ ਨਾਲ ਹੱਥੋਂ ਪਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਕੈਮਰੇ ਸਾਹਮਣੇ ਆ ਤੇ ਮੈਂ ਵੀ ਝੂਠ ਨਹੀਂ ਬੋਲੂੰਗਾ। ਅਗਰ ਤੁਸੀਂ ਕਿਸੇ ਨੂੰ ਕੈਮਰੇ ਦੇਖ ਕੇ ਟਰਸਟ ਕਰ ਸਕਦੇ ਹੋ, ਸੋ ਅੱਜ ਮੇਰੀ ਗੱਲ ਵੀ ਟਰਸਟ ਕਰ ਲਿਓ। ਤੁਹਾਡਾ ਦਿਲ ਕਰਦਾ ਗਾਲਾਂ ਕੱਢਣ ਦਾ, ਕਮੈਂਟ ਬਾਕਸ ਓਪਨ ਆ, ਮੈਂ ਬੰਦ ਨਹੀਂ ਕਰਾਂਗਾ ਕਮੈਂਟ, ਨਾ ਕੋਈ ਰਿਸਟ੍ਰਿਕਸ਼ਨ ਲਾਊਂਗਾ। ਬਟ ਇੱਕ ਗੱਲ ਆ ਵੈਲਿਡ, ਤੇ ਜਿਹੜੀ ਮਰਜ਼ੀ ਗੱਲ ਕੱਢਿਓ, ਮੈਂ ਉਹਨੂੰ ਪੋਸਟ ਵੀ ਕਰ ਲੂੰ, ਪਰ ਵੀਡੀਓ ਪੂਰੀ ਦੇਖ ਲਿਓ, ਠੀਕ ਆ? ਫੇਰ ਕਹੀਓ ਕਿ ਹਾਂ ਕੀ ਸਹੀ ਕੀ ਗਲਤ।
ਪਤੰਦਰਿਆ, ਜ਼ਿਲ੍ਹਾ ਜਲੰਧਰ ਆ ਨੀ ਤੇਰਾ ਯਾਰ ਪਤੰਦਰਿਆ।
ਹਾਂਜੀ, ਕਿੱਦਾਂ ਸਾਰੇ, ਕੀ ਹਾਲ ਚਾਲ ਆ? ਹੋਪ ਸੋ ਸਾਰਿਆਂ ਨੇ ਵਧੀਆ ਤੇ ਠੀਕ ਠਾਕ ਹੋਣਗੇ। Welcome again to Karandutta Vines. ਅੱਜ ਇੱਕ ਹੋਰ ਵੀਡੀਓ ਤੁਹਾਡੇ ਕੋਲ ਆ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਹੋਣ ਵਾਲੀ ਆ ਇੱਕ ਆਂਟੀ ਜੀ ਉੱਪਰ, ਮੈਂ ਆਂਟੀ ਜੀ ਕਹੂੰਗਾ, ਕਿਸੇ ਦੀ ਮੰਮੀ ਉੱਪਰ, ਪਰਨੀਤ ਦੀ ਮੰਮੀ ਦੇ ਉੱਪਰ। ਪਿਛਲੇ ਦਿਨੀਂ ਸੋਸ਼ਲ ਮੀਡੀਆ ਉੱਪਰ ਤੁਸੀਂ ਬਹੁਤ ਕੁਝ ਦੇਖਿਆ ਹੋਣਾ। ਆਰੇ ਸਾਈਡ ਤੇ ਪੋਡਕਾਸਟ ਇੱਕ, ਫੇਰ ਦੂਜਾ ਪੋਡਕਾਸਟ ਵੀ ਹੋ ਗਿਆ, ਫਿਰ ਇੱਕ ਪੋਡਕਾਸਟ ਮੈਂ ਵੀ ਕੀਤਾ ਸੀ, ਭੈਣ ਚ ਬਹੁਤ ਲਾਹਨਤਾਂ ਪਈਆਂ। ਪਰ ਮੈਨੂੰ ਪਹਿਲੀ ਗਲਤੀ ਇਹ ਹੈ ਕਿ ਮੈਂ ਨਵਾਂ ਨਵਾਂ ਸ਼ੁਰੂ ਕੀਤਾ ਸੀ, ਮੈਨੂੰ ਮੇਰੀ ਗਲਤੀ ਇਹ ਹੈ ਸਿਰਫ ਕਿ ਮੈਂ ਕੁਐਸਚਨ ਨਹੀਂ ਪੁੱਟ ਕੀਤੇ, ਮੈਂ ਸਿਰਫ ਚੁੱਪ ਰਿਹਾ। ਪਰ ਲੋਕਾਂ ਨੇ ਕਿਹਾ ਚੱਜ ਦਾ ਕੰਮ ਕਰੋ, ਹਸਤੀਆਂ ਦੇ ਪੋਡਕਾਸਟ ਕਰਿਆ ਕਰੋ, ਉਹਨਾਂ ਦੇ ਨਹੀਂ। ਤੁਸੀਂ ਉਹੀ ਲੋਕ ਹੀ ਆ, ਕਿਸੇ ਮਾਂ ਨੂੰ ਚੰਗਾ, ਕਿਸੇ ਕੁੜੀ ਨੂੰ ਸਲੱਟ ਬੋਲ ਲੱਗ ਗਏ, ਮਤਲਬ ਉਹ that's good, ਪਰ ਮੈਂ ਮਾੜਾ, ਪਰ ਕੋਈ ਗੱਲ ਨਹੀਂ। ਉਹਨਾਂ ਲੋਕਾਂ ਲਈ ਆਹ ਵੀਡੀਓ ਲੈ ਕੇ ਆਇਆ। ਦੇਖੋ, ਤੁਸੀਂ ਭਾਵੇਂ ਹੇਟ ਕਰੋ ਭਾਵੇਂ ਲਵ ਕਰੋ, ਮੇਰੇ ਵੱਲੋਂ ਤੁਹਾਡੇ ਲਈ ਹੱਥ ਜੁੜੇ ਆ ਤੇ ਬਹੁਤ ਸਾਰਾ ਪਿਆਰ ਤੇ ਸਤਿਕਾਰ ਆ, ਕਿਉਂਕਿ ਤੁਸੀਂ ਐਜ਼ ਅ ਵਿਊਅਰ ਮੈਨੂੰ ਜੱਜ ਕਰ ਸਕਦੇ ਹੋ ਕਿ ਮੈਂ ਗਲਤ ਕੀਤਾ ਕਿ ਸਹੀ ਕੀਤਾ। ਕਿਉਂਕਿ ਤੁਸੀਂ ਅਗਰ ਮੈਂ ਭੜਕੂੰਗਾ ਨਹੀਂ ਲੋਕੀ ਐਵੇਂ ਫੁੱਦੂ ਜਿਹੇ, ਮੈਂ ਨਹੀਂ ਕਦੀ ਕਹਿਣ ਲੱਗਾ, ਕਿਉਂਕਿ ਤੁਸੀਂ ਹੋ ਤੇ ਮੈਂ ਹਾਂ, ਅਗਰ ਤੁਸੀਂ ਨਹੀਂ ਤੇ ਮੈਂ ਵੀ ਨਹੀਂ। ਸਿੰਪਲ ਜਿਹੀ ਗੱਲ ਆ। ਆਈ ਰਿਸਪੈਕਟ ਐਵਰੀਵਨ ਜੋ ਵੀ ਵੀਡੀਓ ਦੇਖਦਾ ਆ, ਚਾਹੇ ਨੈਗੇਟਿਵ ਬੋਲਦਾ ਚਾਹੇ ਪੋਜ਼ਿਟਿਵ ਬੋਲਦਾ। ਮੈਂ ਇੱਕ ਛੋਟੀ ਰਿਕੁਐਸਟ ਕਰ ਸਕਦਾ, ਮੈਂ ਕਿਸੇ ਨੂੰ ਮਾਂ ਦੀ ਗਾਲ ਨਹੀਂ ਕੱਢਦਾ, ਤੁਸੀਂ ਵੀ ਨਾ ਕੱਢੋ। ਬਾਕੀ ਜੋ ਤੁਹਾਨੂੰ ਬੁਰਾ ਲੱਗਦਾ ਕਹਿ ਦਿਓ, ਕੋਈ ਚੱਕਰ ਨਹੀਂ, ਠੀਕ ਆ, ਆਲ ਓਕੇ ਆ, ਕੋਈ ਚੱਕਰ ਨਹੀਂ। ਮਨ 'ਚ ਡਰ ਕਿਉਂ ਉਹ ਉਸ ਬੰਦੇ ਤੇ ਹੋਊਗਾ ਜਿਹਦੇ ਚੋਰੀ ਜਾਂ ਕੋਈ ਝੂਠ, ਠੀਕ ਆ, ਪਰ ਇਹ 'ਚ ਕੁਛ ਨਹੀਂ। ਹੁਣ ਗੱਲਾਂ ਕਰਾਂਗੇ ਕੁਛ ਸਿੱਧੀਆਂ।
ਬਸ ਬੇਟਾ ਵੀ ਅਸੀਂ ਦਿਹਾੜੀ ਓ ਕਰਨੇ ਆ।
ਮੈਂ ਬਹੁਤ ਦੁਖੀ ਹਾਂ ਕਿਉਂਕਿ ਇੱਕ ਚੀਜ਼, ਇਨਫਲੂਐਂਸਰ ਦੀ ਮੰਮੀ ਜਿਹੜੀ ਵਧੀਆ ਪੈਸੇ ਕਮਾ ਰਹੀ ਹੈ, ਮਾਡਲਿੰਗ, ਜ਼ਾਰਾ ਦੇ ਬੈਗ, ਗੱਡੀਆਂ, ਯੇ ਵੋ, ਉਹਦੀ ਮੰਮੀ ਵਿਚਾਰੇ ਦਿਹਾੜੀ ਕਰਦੇ ਆ। ਹੁਣ ਮੇਰਾ ਫਰਜ਼ ਆ, ਅਗਰ ਮੈਂ ਵੀਡੀਓ ਕਮਾ ਰਿਹਾ, ਪੈਸੇ YouTube ਤੋਂ ਕਮਾ ਰਿਹਾ, ਚੀਜ਼ਾਂ ਕਰ ਰਿਹਾ, ਮੇਰੀ ਮੇਨ ਪ੍ਰਾਇਓਰਟੀ ਮੇਰੀ ਫੈਮਿਲੀ ਹੋਣੀ ਚਾਹੀਦੀ ਆ। ਭਾਵੇਂ ਫੈਮਿਲੀ ਦਾ ਬਿਜ਼ਨਸ ਵੀ ਹੈਗਾ, ਬਟ ਮੇਰੀ ਮੇਨ ਪ੍ਰਾਇਓਰਟੀ ਮੇਰੀ ਫੈਮਿਲੀ ਹੀ ਆ। ਮੈਂ ਜੋ ਕਮਾਨਾ ਮੈਂ ਉਹਨਾਂ ਨੂੰ ਦਿੰਨਾ, ਜੋ ਕਹਿਣ ਮੈਨੂੰ ਉਹ ਇੰਨੇ ਜੋਗੇ ਹੈਗੇ ਮੈਨੂੰ ਕਹਿ ਸਕਦੇ, ਮੈਂ ਵੀ ਇੰਨੇ ਜੋਗੇ ਹੈਗਾ ਮੈਂ ਉਹਨਾਂ ਨੂੰ ਦੇ ਸਕਦਾ। ਉਹ ਓਨਾ ਕੁ ਕਹਿੰਦੇ ਆ ਜਿੰਨਾ ਕੁ ਉਹਨਾਂ ਨੂੰ ਚਾਹੀਦਾ, ਜਾਂ ਮੈਂ ਓਨਾ ਕੁ ਕਰਦਾ ਜਿੰਨਾ ਮੈਨੂੰ ਲੱਗਦਾ ਕਿ ਠੀਕ ਆ, ਮੈਨੂੰ ਕੁਛ ਰੱਖਣਾ ਵੀ ਚਾਹੀਦਾ ਜਾਂ ਕੁਛ ਇੱਦਾਂ। But no hate for anything ਕਿ ਹਾਂ ਨਹੀਂ ਮੈਨੂੰ ਪੈਸੇ ਮੰਗ ਲਏ ਜਾਂ ਕੁਛ ਇੱਦਾਂ। ਬਟ ਆਂਟੀ ਜੀ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਕਿ ਤੁਸੀਂ ਸਬਜ਼ੀਆਂ ਪੈਕ ਕਰਦੇ ਹੋ, 300-400, 200-400 ਦਿਹਾੜੀ ਮਿਲਦੀ ਆ। ਤੁਸੀਂ ਉੱਚੀ ਬੱਸੀ, ਉੱਚੀ ਮਤਲਬ ਕਿ ਖਰੜ ਦੇ ਲਾਗੇ ਜਾਂ ਮੋਰਿੰਡੇ ਦੇ ਰੋਡ ਤੇ ਪਿੰਡ ਪੈਂਦਾ ਇੱਕ, ਉੱਥੇ ਰਹਿੰਦੇ ਹੋ। ਤੁਹਾਡਾ ਪੋਡਕਾਸਟ ਲੁਧਿਆਣੇ ਸ਼ੂਟ ਹੋਇਆ ਸੀ, ਮਤਲਬ ਕਿ ਤੁਸੀਂ ਆਪਣੀ ਇੱਕ ਦਿਹਾੜੀ ਤੋੜ ਕੇ 300 ਦੀ ਦਿਹਾੜੀ ਤੋੜ ਕੇ ਤੁਸੀਂ 300 ਰੁਪਏ ਦੇ ਬੱਸ ਦਾ ਕਿਰਾਇਆ, 150 ਜਾਣ 150 ਆਉਣ, ਜੇ ਵੋਲਵੋ 'ਚ ਗਏ ਤਾਂ 300 ਜਾਣ 300 ਆਉਣ, 600 ਰੁਪਏ ਲਾ ਕੇ ਇੱਕ ਪੋਡਕਾਸਟ ਕਰਨਗੇ। ਆਟੋ ਦੇ ਕਿਰਾਏ ਵੱਖਰੇ ਹੋਣਾ, ਵਿੱਚ ਅਗਰ ਕੁਛ ਖਾਧਾ ਚਲੋ ਚੈਨਲ ਵਾਲਿਆਂ ਨੇ ਖਵਾਇਆ ਹੋਣਾ। ਲੁਧਿਆਣੇ 'ਚ ਹੋਇਆ ਸੀ ਨਾ ਪਹਿਲਾ ਇੰਟਰਵਿਊ, ਪਹਿਲੀ ਗੱਲ ਤਾਂ ਇਹ ਉਹਨਾਂ ਦਾ ਸ਼ਿੱਦਤ ਚੈਨਲ ਵਾਲਿਆਂ ਦਾ ਜਿਹੜਾ ਪਹਿਲਾ ਇੰਟਰਵਿਊ ਸੀ ਉਹ ਲੁਧਿਆਣੇ ਵਿੱਚ ਹੋਇਆ। ਅਗਰ ਮੈਨੂੰ ਕਿਸੇ ਨੂੰ ਲੱਗਦਾ ਮੈਂ ਝੂਠ ਬੋਲਦਾ, ਆਂਟੀ ਜੀ ਨੂੰ ਪੁੱਛ ਲਿਆ ਜਾਵੇ, ਸ਼ਿੱਦਤ ਚੈਨਲ ਵਾਲੇ ਦੇ ਕਮੈਂਟ 'ਚ ਉਹਨਾਂ ਦਾ ਨੰਬਰ ਪਿੰਨ ਹੈਗਾ ਆ। ਦੂਜੀ ਗੱਲ, ਸ਼ਿੱਦਤ ਚੈਨਲ ਵਾਲਿਆਂ ਦਾ ਸਟੂਡੀਓ ਤਾਂ ਮੋਹਾਲੀ ਆ, ਮੋਹਾਲੀ ਕਿਉਂ ਨਹੀਂ ਆਏ? ਕਿਉਂਕਿ ਚਲੋ ਪਰਨੀਤ ਰਹਿੰਦੀ ਹੋਊਗੀ ਜਾਂ ਹੋਰ ਚੀਜ਼ਾਂ ਕਿ ਨਹੀਂ ਆਏ, ਸਮਝ ਸਕਦਾ। ਇੱਥੋਂ ਗੱਲ ਦਿਮਾਗ 'ਚ ਰੱਖਿਓ ਕਿ ਪਹਿਲਾ ਪੋਡਕਾਸਟ ਉੱਥੇ ਹੋਇਆ ਸੀ ਲੁਧਿਆਣੇ ਦੇ ਵਿੱਚ।
ਦਿਹਾੜੀ ਕਰਨੇ ਅਸੀਂ, ਹਾਂ ਦਿਹਾੜੀ ਕਰਨੇ ਅਸੀਂ ਬਿਲਕੁਲ।
ਨੀਤ ਦੀ ਮੰਮੀ ਦਿਹਾੜੀ ਕਰਦੇ ਆ।
ਦੇਖੋ, ਦਿਹਾੜੀ ਕਰਨਾ ਹਰ ਕਿਸੇ ਦਾ ਆਪਣਾ ਕਿੱਤਾ, ਕੋਈ ਵਿਚਾਰਾ ਕੰਮ ਕੋਈ ਛੋਟਾ ਮੋਟਾ ਕੰਮ ਕਰ ਰਿਹਾ, ਜਿਹਨੂੰ ਜੋ ਹਿੱਸੇ ਆਇਆ ਉਹ ਕੰਮ ਕਰ ਰਿਹਾ, ਆਪਣਾ ਢਿੱਡ ਸਾਰਿਆਂ ਦੇ ਲੱਗਾ, ਸਭ ਨੇ ਪਾਲਣਾ। ਪਰ ਮੈਂ ਦੁਬਾਰਾ ਇੱਕ ਵਰਡ ਬੋਲਣ ਲੱਗਾ ਜਿਹੜਾ ਮੈਂ ਪਹਿਲਾਂ ਬੋਲਿਆ, ਪਹਿਲਾ ਪੋਡਕਾਸਟ ਯਾਨੀ ਕਿ ਆਹ ਸ਼ਿੱਦਤ ਚੈਨਲ ਵਾਲਾ ਪਹਿਲਾ ਪੋਡਕਾਸਟ ਹੈ ਨਾ। ਦੂਜਾ ਪੋਡਕਾਸਟ ਪੰਜਾਬੀ ਟੀਵੀ ਪਟਿਆਲੇ ਜਿਹੜਾ ਹੈਗਾ ਸਟੂਡੀਓ, ਉਹਨਾਂ 'ਤੇ ਜਿਹੜਾ ਸਰਦਾਰ ਬਾਈ ਨੇ ਕੀਤਾ ਉਹ ਆ। ਪਹਿਲਾਂ ਸਰਦਾਰ ਬਾਈ ਤੋਂ sorry By, video ਦੇਖ ਲਈ।
I am sorry, Babu.
ਅਗਰ ਮੈਂ ਸੌਰੀ ਕਿਉਂ ਮੰਗੀ ਇਹ ਵੀ ਤੁਹਾਨੂੰ ਵੀਡੀਓ 'ਚ ਪਤਾ ਲੱਗ ਚੱਲ ਜਾਊਗਾ, ਕਿਉਂਕਿ ਮੈਂ ਕਿਸੇ ਨਾਲ ਝੂਠ ਦਾ ਸਹਾਰਾ ਲੈ ਕੇ ਕਿਸੇ ਕੋਲ ਮਾੜਾ ਜਿਹਾ, ਕਿਉਂਕਿ ਮੈਂ ਇਹ ਚੀਜ਼ ਅੱਗੇ ਰੱਖਣਾ ਚਾਹੁੰਦਾ ਸੀ ਤੇ ਇਹ ਚੀਜ਼ ਕਰ ਰਿਹਾ, ਉਹਦੇ ਲਈ ਸੌਰੀ। ਪਹਿਲੀ ਗੱਲ ਸੀਗੀ ਪੋਡਕਾਸਟ ਲੁਧਿਆਣੇ ਹੋਇਆ ਆਹ ਵਾਲਾ, ਆਹ ਪੋਡਕਾਸਟ ਨਵਾਂ ਸ਼ਹਿਰ 'ਚ ਹੋਇਆ, ਲੁਧਿਆਣੇ ਕਿਉਂ ਨਹੀਂ ਹੋਇਆ? ਆਂਟੀ ਜੀ ਦੇਖੋ, ਤੁਸੀਂ ਕਿਸੇ ਦਿਹਾੜੀ ਤੋੜ ਕੇ ਨਹੀਂ ਗਏ। ਜਿਹੜਾ ਬੰਦਾ ਘੱਟ ਪੈਸੇ ਕਮਾ ਰਿਹਾ, ਜਿਹੜੇ ਬੰਦੇ ਕੋਲ ਪੈਸੇ ਹੈ ਨਹੀਂ, ਮੈਂ ਕਿਹਾ ਵਿਦ ਪ੍ਰੂਫ ਗੱਲ ਕਰੂੰਗਾ, ਜਿਹੜੇ ਬੰਦੇ ਕੋਲ ਪੈਸੇ ਹੈ ਨਹੀਂ, ਦਿਹਾੜੀਆਂ ਕਰ ਰਿਹਾ, ਉਹ ਬੰਦਾ ਚਾਰ ਬੰਦੇ ਤੇ ਗੱਡੀ ਅਫੋਰਡ ਨਹੀਂ ਕਰ ਸਕਦਾ ਟੂ ਰੈਂਟ ਆਊਟ ਇੱਥੇ ਜਾਣਾ। ਇਹਨਾਂ ਦਾ ਪਹਿਲਾ ਪੋਡਕਾਸਟ ਲੁਧਿਆਣੇ 'ਚ ਹੋਇਆ, ਸੇਮ ਆਂਸੂ, ਸੇਮ ਚੀਜ਼ਾਂ, ਸੇਮ ਗੱਲਾਂ। I respect that. ਮੈਨੂੰ ਬਹੁਤ ਹਮਦਰਦੀ ਉਸ ਚੀਜ਼ ਤੋਂ ਕਿ ਪਰਨੀਤ ਦੇ ਫਾਦਰ ਸਾਹਿਬ ਹੈ ਨੀਗੇ ਤੇ ਪਰਨੀਤ ਦਾ ਬ੍ਰਦਰ ਹੈ ਨੀਗਾ। ਮੈਂ ਉਸ ਚੀਜ਼ 'ਤੇ ਕਦੇ ਨਹੀਂ ਬੋਲ ਸਕਦਾ, ਲਾਈਕ ਇਜਾਜ਼ਤ ਹੈ ਨੀਗੀ, ਔਕਾਤ ਵੀ ਹੈ ਨਹੀਂ ਇਸ ਚੀਜ਼ ਨੂੰ ਬੋਲਣ ਦੀ ਕਿ ਜਿਹੜਾ ਦੁਨੀਆ 'ਤੇ ਹੈ ਨਹੀਂ ਕਿ ਉਹਨਾਂ ਨੂੰ ਮੈਂ ਇੱਦਾਂ ਕਹਿ ਦੇਵਾਂ ਕਿ ਇਹ ਉਹ। ਬਟ ਆਂਟੀ ਅਗਰ ਪੈਸੇ ਨਹੀਂ ਹੈਗੇ ਤਾਂ ਗੱਡੀ ਕਿੱਥੋਂ ਆਈ? ਗੱਡੀ ਦੇ ਨਾਲ ਚਾਰ ਬੰਦੇ ਕਿੱਥੋਂ ਆਏ? ਚਾਰਾਂ ਚੋਂ ਇੱਕ ਬੰਦਾ ਆਪਣਾ ਖਾਸ ਨਿਕਲਿਆ, ਮੇਰਾ ਨਹੀਂ ਮੇਰੇ ਕਿਸੇ ਨਾਲ ਦੇ ਦਾ ਖਾਸ ਨਿਕਲਿਆ, ਉਹਨੇ ਸਾਰੀ ਗੱਲ ਦੱਸੀ। ਲੁਧਿਆਣੇ ਵਿੱਚ ਪੋਡਕਾਸਟ ਹੋਇਆ, ਜੇ ਮੈਂ ਝੂਠ ਬੋਲਦਾ ਹੋਇਆ ਤਾਂ ਮੇਰੇ 'ਤੇ ਕੇਸ ਕਰ ਦੂੰ, ਸਿੱਧੀ ਗੱਲ। ਲੁਧਿਆਣੇ ਵਿੱਚ ਪੋਡਕਾਸਟ ਹੋਇਆ, ਪੋਡਕਾਸਟ ਜਿੱਦਣ ਸ਼ੂਟ ਹੋਇਆ ਸ਼ਾਮੀ ਹੋ ਗਿਆ ਕਾਰਡ ਕਰਪਟ, ਠੀਕ ਹੈ। ਹੁਣ ਕਾਰਡ ਜਦੋਂ ਕਰਪਟ ਹੋ ਗਿਆ ਤਾਂ ਦਿਲ ਟੁੱਟਦਾ ਯਾਰ, ਕੀ ਆਪਾਂ ਕੀਤਾ ਸੀ, ਚਲੋ ਛੱਡੋ ਰਹਿਣ ਦਿਓ ਇਹ ਉਹ। ਬਟ ਅਗਲੇ ਦਿਨ ਨਵਾਂ ਸ਼ਹਿਰ, ਹੁਣ ਆਂਟੀ ਜੀ ਦਿਹਾੜੀ ਤੋੜ ਕੇ ਅਗਲੇ ਦਿਨ ਦੀ ਨਵਾਂ ਸ਼ਹਿਰ ਤੇ ਜਾਣੋ ਰਹੇ, ਪਰ ਆਂਟੀ ਜੀ ਗਏ, ਇੱਕ ਦਿਹਾੜੀ ਖਰਾਬ ਕੀਤੀ 400-500 ਦੀ, ਦੂਜੀ ਦਿਹਾੜੀ ਵੀ ਖਰਾਬ ਕੀਤੀ 400-500 ਦੀ, ਤੇ ਜਿਹੜੀ ਦੋ ਦਿਹਾੜੀਆਂ ਪਹਿਲਾਂ ਲਾਈਆਂ ਹੋਈਆਂ 400-500 ਕਮਾ ਕੇ, ਮਤਲਬ ਕਿ ਚਾਰ ਦਿਹਾੜੀਆਂ ਟੋਟਲ ਖਰਾਬ ਕਰਕੇ ਇੱਕ ਪੋਡਕਾਸਟ ਸ਼ੂਟ ਕੀਤਾ ਗਿਆ, ਉਹ ਵੀ ਨਵਾਂ ਸ਼ਹਿਰ ਦੇ ਵਿੱਚ। ਬਟ
अभी और सुनिए।
ਬੇਟਾ ਏ, ਬੇਟੇ ਨੂੰ ਕੋਈ ਸਬਜ਼ੀ ਭਾਜੀ ਦਾ ਕੰਮ ਮਿਲੇ, ਉਹ ਡਿਲੀਵਰੀ ਦਾ ਕੰਮ ਕਰ ਲੈਂਦਾ।
ਬੇਟਾ ਅਗਰ ਡਿਲੀਵਰੀ ਦਾ ਕੰਮ ਕਰਦਾ, ਤੁਹਾਨੂੰ ਵੀ ਡਿਲੀਵਰ, ਲਾਈਕ ਡਿਲੀਵਰ ਨਹੀਂ, ਤੁਹਾਨੂੰ ਰਾਈਡ ਤੇ ਲਿਜਾ ਕੇ ਤੁਹਾਨੂੰ ਲਾਈਕ ਓਬਵੀਅਸ ਆ ਬਾਈਕ ਹੋਣੀ, ਬਾਈ ਤੋਂ ਤੁਹਾਨੂੰ ਨਵਾਂ ਸ਼ਹਿਰ ਜਾ ਸਕਦੇ, ਪਰ ਨਹੀਂ, ਗੱਡੀ 'ਚ ਗਿਆ। ਗੱਡੀ 'ਚ ਗਏ ਨਾ ਤੁਸੀਂ, ਉਹ ਗੱਡੀ ਕਿਹਦੀ ਸੀ? ਪਰਨੀਤ ਦੇ ਐਕਸ ਦੀ, ਪਰਨੀਤ ਦੇ ਐਕਸ ਦੀ ਜਾਂ ਉਹਦੇ ਬੰਦਿਆਂ ਦੀ? ਮੈਂ ਚਲੋ ਉਹਨਾਂ ਤੇ ਵੀ ਨਹੀਂ ਜਾਣਾ ਚਾਹੁੰਦਾ, ਮੈਨੂੰ ਬਸ ਇਹ ਜਵਾਬ ਦੇ ਦਿਓ ਕਿ ਹਾਂ, ਤੁਹਾਨੂੰ ਕੋਈ ਕਿਉਂ ਹੈਲਪ ਕਰੂਗਾ ਆ ਕੇ ਕਿ ਤੁਸੀਂ ਗੱਡੀ 'ਚ ਲਾਓ ਤੇ ਇਹ ਚੀਜ਼ ਕਰੋ? ਤੇ ਕਿਹਨੂੰ ਤੁਹਾਨੂੰ ਆਪਣੇ ਆਪ 'ਚ, ਤੁਹਾਡੇ ਪਿੰਡ 'ਚ ਸੱਥ ਹੋਣੀ ਆ, ਤੁਹਾਡੇ ਰਿਸ਼ਤੇਦਾਰ ਹੋਣੇ ਆ, ਜਰਾ ਸੋਚਣ ਵਾਲੀ ਗੱਲ ਆ, ਤੁਹਾਡੇ ਪਿੰਡ 'ਚ ਸੱਥ ਹੋਊਗੀ, ਪੰਚਾਇਤ ਆ, ਰਿਸ਼ਤੇਦਾਰ ਹੋਊਗੇ, ਕਿਸੇ ਨੂੰ ਕੋਈ ਗੱਲ ਦਾ ਨਹੀਂ ਪਤਾ ਲੱਗਣ ਡਿਆ, ਕੋਈ ਅੱਗੇ ਨਹੀਂ ਆਉਣ ਡਿਆ, ਪਰ ਇੰਟਰਵਿਊ ਦੇ ਉੱਪਰ ਸਾਰੀਆਂ ਗੱਲਾਂ ਖੋਲ੍ਹ ਦਿੱਤੀਆਂ ਜਾਂਦੀਆਂ। ਤੇ ਇੱਕ ਵਾਰ ਇੰਟਰਵਿਊ ਹੋਵੇ ਮੰਨਿਆ ਜਾਵੇ, ਪਰ ਦੂਜੀ ਵਾਰੀ ਇਮੋਸ਼ਨਸ ਕਿੱਥੋਂ ਆ ਗਏ? ਜਿਹੜੇ ਬੰਦੇ ਨੇ 1 ਘੰਟਾ ਬਹਿ ਕੇ ਆਪਣੇ ਆਪ ਨੂੰ ਰੋਇਆ ਹੋਵੇ ਕਿ ਹਾਂ, ਮੈਂ ਇਹ ਚੀਜ਼ ਜ਼ਿੰਦਗੀ 'ਚ ਗਵਾਈ ਆ, ਮੈਂ ਉਹ ਗਵਾਈ ਆ, ਸੇਮ ਕੁਐਸਚਨ ਤੁਹਾਡੇ ਕੋਲ ਪੁੱਛੇ ਗਏ ਹੋਣੇ, ਦੁਬਾਰਾ ਵੀ ਸੇਮ ਗੱਲਾਂ ਹੋਈਆਂ, ਦੁਬਾਰਾ ਆਂਸੂ ਕਿੱਥੋਂ ਆ ਗਏ?
अरे बाप रे, ये तो धोती खोल रहा है।
ਦੇਖੋ, ਮੈਂ ਹਜੇ ਵੀ ਇੰਨੇ ਜੋਗਾ ਨਹੀਂ ਹੈਗਾ ਕਿ ਮੈਂ ਕਿਸੇ ਨੂੰ ਇੱਦਾਂ ਐਕਸਪੋਜ਼ ਕਰਾਂ, ਜਸਟੀਫਾਈ ਕਰਾਂ ਆਪਣੇ ਆਪ ਨੂੰ ਕਿ ਮੈਂ ਸਹੀ ਸੀ। ਮੈਨੂੰ ਬੁਰਾ ਕਮੈਂਟਾਂ ਤੋਂ ਲੱਗਾ ਕਿ ਲੋਕਾਂ ਨੇ ਬਿਨਾਂ ਸੋਚੇ ਸਮਝੇ ਮੈਨੂੰ ਗਾਲਾਂ ਕੱਢੀਆਂ। ਮੈਨੂੰ ਪਹਿਲੇ ਦਿਨ ਤੋਂ ਪਤਾ ਸੀਗਾ ਇਹ ਸਭ ਚੀਜ਼ਾਂ ਦਾ, ਪਰ ਮੈਂ ਬੋਲਿਆ ਨਹੀਂ ਕਦੀ, ਪਰ ਹੁਣ ਬੋਲਣਾ ਪੈ ਰਿਹਾ ਕਿਉਂਕਿ ਉਹ ਚੀਜ਼ ਖਰਾਬ ਗਈ।
ਆਂਟੀ ਝੂਠੀ ਰੋ ਰਹੀ ਹੈ।
ਯਾਰ ਆਂਟੀ ਝੂਠੀ ਰੋਏ, ਤੈਨੂੰ ਪਤਾ ਆਂਟੀ ਝੂਠੀ ਰੋਏ ਸੀਗੇ?
ਮੈਨੂੰ ਪਤਾ ਯਾਰ, ਮੈਂ ਕਹਿੰਦਾ ਮੈਨੂੰ ਇੱਕ ਗੱਲ ਦੱਸਾਂ, ਤੈਨੂੰ ਪਤਾ
ਅੱਛਾ, ਮੇਰੀ ਗੱਲ ਸੁਣ, ਇੱਕ ਸਿੰਪਲ ਜਿਹੀ ਗੱਲ ਦੱਸਦਾ, ਇੱਕ ਸਿੰਪਲ ਜਿਹੀ ਗੱਲ ਦੱਸਦਾ, ਮੈਂ ਜਿੱਦਾਂ ਪੋਡਕਾਸਟ ਸ਼ੂਟ ਕਰਾਂ ਨਾ, ਹਾਂ ਹਾਂ
ਮੈਂ ਇੱਕ ਚੀਜ਼, ਇੱਕ ਮਿੰਟ, ਇੱਕ ਚੀਜ਼ ਮੈਂ ਤੈਨੂੰ ਦੱਸਦਾ, ਇੰਟਰਵਿਊ ਕੀਤੀ ਮੈਂ, ਲੋਕਾਂ ਦੇ ਮੈਨੂੰ ਕਮੈਂਟ ਪਤਾ ਕੀ ਆਏ ਨੇ ਵੀ ਮਾਤਾ ਰੋ ਰਹੀ ਹੈ ਤੇ ਐਂਕਰ ਹੱਸ ਰਿਹਾ।
ਹੂੰ ਹੂੰ ਹੂੰ
ਯਾਰ ਮੈਨੂੰ ਪਤਾ ਮੈਂ ਹੱਸੂਗਾ ਹੀ ਗੁਰੂ, ਜੇ ਉਹ ਝੂਠਾ ਰੋ ਰਹੀ ਹੈ, ਮੈਨੂੰ ਵੀ ਪਤਾ ਉਹ ਕਿਉਂ ਰੋ ਰਹੇ ਨੇ।
ਆਹੋ, ਬਟ ਆ ਜਦੋਂ ਹੁਣ ਜਿੱਦਾਂ ਸ਼ਿੱਦਤ ਤੇ ਹੋਇਆ ਸੀ ਨਾ ਉਹਨਾਂ ਦਾ ਪਹਿਲਾਂ, ਉਹ ਕੁੜੀ ਨਾਲ ਹੋਇਆ, ਵਿਚਾਰੀ ਕੁੜੀ ਵੀ, ਉਹਨੂੰ ਵੀ ਵਰਤਿਆ ਗਿਆ।
ਪਤਾ ਹੈ ਮੈਨੂੰ।
ਤੇ ਕੁੜੀ ਦਾ ਕੋਈ ਦੋਸ਼ ਨਹੀਂ ਨਾ ਕੁੜੀ ਦੀ ਗੱਲ, ਕੁੜੀ ਨੇ ਅੱਜ ਤੱਕ ਮੇਰੀ ਕਦੀ ਗੱਲ ਨਹੀਂ ਹੋਈ। ਉਹਨਾਂ ਦੀ ਨਾ ਆਂਟੀ ਦੀ ਟੀਮ 'ਚ ਇੱਕ ਬੰਦੇ ਨੇ ਮੈਨੂੰ ਦੱਸਿਆ ਕਿ
ਮੈਨੂੰ ਪਤਾ ਕਿਹੜਾ ਹੋਏਗਾ, ਮੈਨੂੰ ਪਤਾ ਕਿਹੜਾ ਸੀਗਾ।
ਹਾਂ ਚੱਲ ਜਿਹੜਾ ਵੀ ਚੱਲ ਤੁਹਾਨੂੰ ਪਤਾ, ਗੱਲ ਖਤਮ। ਆਂਟੀ ਦੀ ਟੀਮ 'ਚ ਇੱਕ ਬੰਦੇ ਨੇ ਦੱਸਿਆ ਨਾ, ਜਿਹੜਾ ਉਹਨਾਂ ਨਾਲ ਗੱਡੀ 'ਚ ਆਇਆ ਸੀਗਾ ਮੁੰਡਾ ਲੰਬਾ ਜਿਹਾ, ਤੇ ਉਹਨਾਂ ਨੇ ਦੱਸਿਆ ਕਿ ਇੱਕ ਦਿਨ ਅਸੀਂ ਪਹਿਲਾਂ ਸ਼ੂਟ ਕੀਤਾ ਸੀ ਲੁਧਿਆਣੇ 'ਚ, ਤੇ ਅਸੀਂ ਉਹਨਾਂ ਸ਼ੂਟ ਕਰ ਲਿਆ ਪੋਡਕਾਸਟ, ਉਹ ਉਹਨਾਂ ਦਾ ਕਿਤੇ ਕਾਰਡ ਕਰਪਟ ਹੋ ਗਿਆ ਰਾਤੀ।
ਹਾਂ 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 ਹਾਂ
ਹੁਣ ਯਾਰ ਜਿੱਦਾਂ ਤੂੰ ਮੇਰੇ ਕੋਲ ਆਇਆ, ਤੂੰ ਆਪਣੇ ਦੁੱਖੜੇ ਸੁਣਾਏ, ਤੂੰ ਰੋ ਪਿਆ, ਉਹ ਹੁੰਦਾ ਨੈਚੁਰਲ।
ਹਾਂ
ਬਟ ਉਹ ਪੋਡਕਾਸਟ ਅਗਲੇ ਦਿਨ ਸੇਮ ਫੇਰ ਸ਼ੂਟ ਹੋਇਆ, ਸੇਮ ਚੀਜ਼ਾਂ ਸੇਮ ਗੱਲਾਂ ਕੀਤੀਆਂ ਗਈਆਂ ਤੇ ਫੇਰ ਸੇਮ ਰੋਇਆ ਗਿਆ।
ਹਾਂ ਮੈਂ
ਉਹ ਪੋਸੀਬਲ ਥੋੜ੍ਹੀ ਆ, ਉਹ ਜੈਨੂਅਨ ਥੋੜ੍ਹੀ ਹੋਇਆ ਫਿਰ।
ਤੂੰ ਮੇਰੀ ਗੱਲ ਸੁਣ, ਤੂੰ ਸਾਰੀ ਚੀਜ਼ਾਂ ਤੋਂ ਡੀਮੋਟੀਵੇਟ, ਤੇ ਮੈਂ ਤੈਨੂੰ ਇੱਕ ਗੱਲ ਦੱਸਦਾ।
ਇੱਥੇ ਵਰਡ ਵਰਤਿਆ ਗਿਆ ਨਾ ਡੀਮੋਟੀਵੇਟ। ਟੂ ਬੀ ਓਨੈਸਟ ਯਾਰ, ਮੈਂ 3 ਸਾਲ ਹੋ ਗਏ YouTube ਤੇ, ਮੈਂ ਕਦੀ ਵੀ ਕੋਈ ਝੂਠੀ ਚੀਜ਼ ਸਪਰੈਡ ਨਹੀਂ ਕੀਤੀ ਕਿ ਹਾਂ ਕਿ ਵਾਇਰਲ ਨਹੀਂ ਕੀਤੀ ਜਾਂ ਉਸ ਚੀਜ਼ ਬਾਰੇ ਬੋਲਿਆ ਨਹੀਂ। ਅਗਰ ਮੈਨੂੰ ਕੁਛ ਨਹੀਂ ਪਤਾ ਮੈਂ ਚੁੱਪ ਰਹਿੰਦਾ, ਅਗਰ ਮੈਨੂੰ ਪਤਾ ਫਿਰ ਮੈਂ ਬੋਲਦਾ ਉਸ ਚੀਜ਼ ਬਾਰੇ। ਬਟ ਇਹਦੇ ਵਿੱਚ ਪਤਾ ਕੀ ਆ, ਮੈਨੂੰ ਨਿਰਾਸ਼ਾ ਹੋਈ ਕਿ ਹਾਂ ਮੈਂ ਆਪਣੇ ਲੋਕਾਂ ਨੂੰ ਜਾਂ ਲੋਕੀ ਜਿਹੜੇ ਦੇਖਦੇ ਆ, ਜਿਹਨਾਂ ਕਰਕੇ ਮੈਂ ਇੱਥੇ ਤੱਕ ਪਹੁੰਚਿਆ, ਉਹ ਸਾਰੇ ਗੁੱਸੇ ਹੋ ਗਏ ਇੱਕ ਚੀਜ਼ ਤੋਂ ਲੈ ਕੇ। ਮੇਰੀ ਸੱਚੀ ਕੋਈ ਇੰਟੈਂਸ਼ਨ ਨਹੀਂ ਸੀ। 2 ਦਿਨ ਪਹਿਲਾਂ ਜਦੋਂ ਮੈਂ ਪੋਡਕਾਸਟ ਸ਼ੂਟ ਕੀਤਾ, ਉਸ ਤੋਂ 2 ਦਿਨ ਪਹਿਲਾਂ ਮੇਰੀ ਪਰਨੀਤ ਨਾਲ ਪਹਿਲੀ ਵਾਰੀ ਗੱਲ ਹੋਈ ਜ਼ਿੰਦਗੀ 'ਚ, ਅਤੇ ਜਿੱਦਣ ਪੋਡਕਾਸਟ ਸ਼ੂਟ ਕੀਤਾ ਉਸ ਦਿਨ ਮੇਰੀ ਲਾਸਟ ਗੱਲ ਹੋਈ, ਉਸ ਤੋਂ ਬਾਅਦ ਮੇਰੀ ਕਦੀ ਗੱਲ ਨਹੀਂ ਹੋਈ। ਤੁਸੀਂ ਜੋ ਮਰਜ਼ੀ ਪ੍ਰੂਵ ਕਰਾ ਦਿਓ, ਕੋਈ ਵੀ ਕਹਿ ਦਿਓ ਕਿ ਹਾਂ ਗੱਲ ਹੋਈ ਹੈ, ਅਤੇ ਮੈਂ ਜੋ ਤੁਸੀਂ ਕਹੋਗੇ ਉਹ ਮੈਂ ਕਰੂੰਗਾ।
ਕਈ ਲੋਕ ਮੇਰਾ ਰਿਸ਼ਤਾ ਜੋੜ ਰਹੇ ਉਹਨਾਂ, ਕਈ ਕਹਿ ਰਹੇ ਕਿ ਤੇਰੇ ਨਾਲ ਸੋ ਗਈ ਹੋਣੀ ਹੈ। ਲਾਈਕ ਇਦਾਂ ਨਾ ਕਿਹਾ ਕਰੋ ਯਾਰ, ਠੀਕ ਆ। I deserve better, I deserve better, ਠੀਕ ਆ। ਬਾਕੀ ਰਿਕਾਰਡਿੰਗ ਤੁਸੀਂ ਸੁਣੀ ਹੋਣੀ ਆ, ਹਜੇ ਮਾੜੀ ਜਿਹੀ ਸੀ ਆ, 9 ਮਿੰਟ ਦੀ ਰਿਕਾਰਡਿੰਗ ਆ, ਬਥੇਰੀਆਂ ਚੀਜ਼ਾਂ ਹੋਰ ਹੈਗੀਆਂ। ਤੇ ਇੱਕ ਕਾਲ ਰਿਕਾਰਡਿੰਗ ਹੋਰ ਹੈਗੀ ਆ, ਉਹ ਮੈਂ ਹਜੇ ਨਹੀਂ ਸੁਣਾਊਂਗਾ ਕਿਉਂਕਿ ਮੈਨੂੰ ਪਤਾ ਕਿ ਅਗਰ ਬੈਕਫਾਇਰ ਹੁੰਦਾ, ਲਾਈਕ ਕਿ ਹਾਂ ਆਂਟੀ ਜਾਂ ਕੋਈ ਵੀ ਚੀਜ਼ ਉਂਗਲ ਚੱਕਦਾ ਕਿ ਮੈਂ ਝੂਠ ਬੋਲਦਾ ਪਿਆ, ਫੇਮ ਲਈ ਕਰਦਾ ਪਿਆ, ਤੇ ਮੈਂ ਵਿਦ ਪ੍ਰੂਫ ਉਹ ਵੀ ਗੱਲ ਕਰ ਦੂੰਗਾ ਅੱਗੇ ਕਿ ਹਾਂਜੀ ਜੀ, ਆਹ ਸ਼ੂਟ ਦੋ ਵਾਰੀ ਹੋਏ ਸੀ ਪੋਡਕਾਸਟ, ਇੱਕ ਵਾਰੀ ਲੁਧਿਆਣੇ, ਇੱਕ ਵਾਰੀ ਨਵਾਂ ਸ਼ਹਿਰ, ਜਦ ਕਿ ਸਟੂਡੀਓ ਮੋਹਾਲੀ ਸੀਗਾ। ਨਵਾਂ ਸ਼ਹਿਰ ਪਤਾ ਨਹੀਂ ਕਿਹੜੀ ਇੱਦਾਂ ਜਗ੍ਹਾ ਹੋਇਆ ਸੀ, ਨਇਆ ਗਾਉਂ, ਨਇਆ ਸ਼ਹਿਰ, ਪਤਾ ਨਹੀਂ ਕਿੱਥੇ ਹੋਇਆ ਹੈਗਾ, ਠੀਕ ਆ। ਦੋ ਜਗ੍ਹਾ ਹੋਏ ਸੀਗੇ ਤੇ ਦੂਜੀ ਵਾਰੀ ਪਟਿਆਲੇ ਹੋਇਆ। ਜਦੋਂ ਆਂਟੀ ਜੀ ਤੁਸੀਂ ਪਹਿਲਾਂ ਰੋ ਪਏ, ਤੁਸੀਂ ਆਪਣੀ ਦੁੱਖੜੇ ਸ਼ੇਅਰ ਕੀਤੇ, 2 ਮਿਲੀਅਨ ਯਾਨੀ ਕਿ 20 ਲੱਖ ਲੋਕ, 19 ਲੱਖ ਲੋਕ, 1.9 ਮਿਲੀਅਨ ਆ, 19 ਲੱਖ ਲੋਕ ਦੇਖ ਚੁੱਕੇ ਆ। ਤੇ ਆਂਟੀ ਜੀ ਫੇਰ ਕੀ ਮਤਲਬ ਸੀ ਦੂਜੇ ਪਾਸੇ ਜਾਣ ਦਾ?
यार मेरे को तो ऐसा धक धक हो रहा है।
मेरे को भी हो रहा।
ਪਾਲਣੇ ਕਰਨੇ, ਜਦੋਂ ਕੋਈ ਫੀਸ ਭਰਨੀ ਹੈ, ਜਿੰਨੀ ਵੀ ਇਹਨੇ ਫੀਸ ਮੰਗੀ ਮੇਰੇ ਤੋਂ, 20,000, 30,000, 25,000, 30,000, ਜੋ ਵੀ ਇਹਨੇ ਮੰਗਿਆ ਮੇਰੇ ਤੋਂ, ਵੀ ਕੋਈ ਗੱਲ ਨਹੀਂ ਬੇਟਾ, ਕੋਈ ਗੱਲ ਨਹੀਂ, ਤੂੰ ਸਟੈਂਡ ਹੋ ਜਾ ਵੀ ਤੂੰ ਹੁਣ ਵੱਡੀ।
ਇਹ ਤੁਹਾਡਾ ਬਹੁਤ ਵਧੀਆ ਸੀਗਾ ਕਿ ਹਾਂ ਤੁਸੀਂ ਡੰਗਰ ਵੀ ਪਾਲਦੇ ਸੀ, ਜਿਸ ਕੁੜੀ ਦੇ ਫਾਦਰ ਸਾਹਿਬ ਨਹੀਂ ਹੈਗੇ ਸਿਰ ਤੇ, ਤੁਸੀਂ ਸਾਰੀ ਚੀਜ਼ਾਂ ਕਰਦੇ ਸੀ, ਤੁਹਾਡੇ ਘਰੇ ਇੰਨੀ ਮਿਸ ਹੈਪਨਿੰਗ ਹੋਈ ਆ, ਉਸ ਤੋਂ ਬਾਅਦ ਵੀ ਤੁਸੀਂ 15,000, 20,000, 30,000 ਤੇ ਇੱਕ ਅਮਾਉਂਟ ਬੋਲੀ 25,000। 25,000 ਨੂੰ ਮੈਂ ਕਿਉਂ ਹਾਈਲਾਈਟ ਕਰਦਾ ਪਿਆ ਕਿ 25,000 ਵੀ ਆਪਣੀ ਕੁੜੀ ਨੂੰ ਦਿੰਨੀ ਸੀਗੀ। ਆਂਟੀ ਜੀ ਤੁਸੀਂ ਸਹੁੰ ਖਾ ਲਿਓ ਕਿਸੇ ਦੀ ਵੀ, ਜਦੋਂ ਤੁਸੀਂ ਦੂਜਾ ਪੋਡਕਾਸਟ ਸ਼ੂਟ ਕੀਤਾ ਉਦੋਂ ਪੈਸੇ ਮੰਗੇ ਸੀ ਕਿਸੇ ਤੋਂ? ਇੱਕ ਧੰਦਾ ਬਣ ਗਿਆ ਇਮੋਸ਼ਨ ਸੇਲ ਕਰਨਾ, ਲੋਕੀ ਇਮੋਸ਼ਨਲ ਇੰਨੇ ਹੋ ਜਾਂਦੇ ਆ, ਜ਼ਰੂਰੀ ਨਹੀਂ ਆ ਯਾਰ ਮੈਂ ਕਿਸੇ ਦੇ ਐਂਟੀ ਨਹੀਂ ਜਾਣਾ ਚਾਹੁੰਦਾ। ਇੱਕ ਮੈਂ ਇਸ ਤੋਂ ਪਹਿਲਾਂ ਪੋਡਕਾਸਟ ਪਾਇਆ ਇੱਕ ਕੁੜੀ ਦਾ, ਕੁੜੀ ਨੂੰ ਲੋਕੀ ਕਹਿਣ ਦੇ ਗਲਤ ਯਾਰ ਕਿ ਕਿਉਂਕਿ ਉਹਦਾ ਫੇਸ ਹਾਈਡ ਤਾਂ ਕੀਤਾ ਸੀ, ਉਹਨੇ ਫਿਊਚਰ ਬਣਾਉਣਾ ਹਜੇ ਆਪਣਾ, ਉਹਨੇ ਕੁਝ ਗਲਤ ਨਹੀਂ ਕੀਤਾ, ਉਹਦੇ ਪੇਰੈਂਟਸ ਕਰਕੇ ਉਹਦੀ ਲਾਈਫ ਖਰਾਬ ਹੋਈ ਹੈ। ਜ਼ਰੂਰੀ ਨਹੀਂ ਕਿ ਹਰ ਵਾਰੀ ਪੇਰੈਂਟਸ ਹੀ ਸਹੀ ਹੋਣ। ਪੂਰਾ ਪੋਡਕਾਸਟ ਦੇਖੇ, ਤੁਹਾਨੂੰ ਸਮਝ ਆਊਗਾ ਕਿਵੇਂ ਉਹਦੇ ਮਦਰ ਤੇ ਫਾਦਰ ਕਰਕੇ ਚੀਜ਼ਾਂ ਮੈਸਅਪ ਹੋ ਗਈਆਂ ਉਹਦੀ ਲਾਈਫ ਦੀਆਂ, ਕਿ ਬਚਪਨ ਉਹਦਾ ਕਿੱਦਾਂ ਖਰਾਬ ਗਿਆ ਤੇ ਹੁਣ ਵੀ ਕਿੱਦਾਂ ਸਾਰਾ ਕੁਝ ਖਰਾਬ ਗਿਆ, ਕਿੱਦਾਂ ਸਹੀ ਕੀਤਾ। ਤੇ ਆਂਟੀ ਜੀ ਜਿਹੜੀ ਗੱਲ ਰਹੀ 25,000 ਦੀ, ਉਹਦਾ ਪ੍ਰੂਫ ਲੈ ਲਓ। ਉਹ ਕਹਿੰਦਾ ਅਸੀਂ ਤਾਂ 16, 15, 16,000 ਰੁਪਏ ਮੰਗਿਆ ਵੀ ਆ ਉੱਥੋਂ ਸ਼ਿੱਦਤ ਵਾਲਿਆਂ ਤੋਂ ਕਿ ਤੁਹਾਡੀ ਵੀਡੀਓ ਵਧੀਆ ਚੱਲ ਪਈ, ਸਾਨੂੰ ਵਿੱਚੋਂ 15, 16,000 ਦਿਓ।
ਹਾਂ। ਹੂੰ। ਤੈਨੂੰ ਪਤਾ ਹੈ, ਤੈਨੂੰ ਮੈਂ ਗੱਲ ਦੱਸਦਾ, ਤੂੰ ਸਾਰੀ ਫੇਕ ਕਰ।
ਹੂੰ
ਆਂਟੀ ਨੂੰ ਨਾ ਮੈंने ਕਾਲ ਕੀਤਾ ਸੀ ਪਹਿਲਾਂ ਇੰਟਰਵਿਊ ਲਈ।
ਹੂੰ
ਆਂਟੀ ਦਾ ਮੈਨੂੰ ਕਾਲ ਕਿਸੇ ਹੋਰ ਮੁੰਡਾ ਆਇਆ, ਮੈਨੂੰ ਕਹਿੰਦੇ ਵੀ 25,000 ਰੁਪਇਆ।
ਆ 97 ਨੰਬਰ ਸੀ ਐਂਡ 'ਚ ਨਾ।
ਸੁਣ ਸੁਣ, ਅੱਗੇ ਮੈਂ ਪਤਾ ਕੀ ਕਿਹਾ? ਮੈਂ ਪਤਾ ਕੀ ਕਿਹਾ?
ਹੂੰ
ਮੈਂ ਕਿਹਾ ਸੌਰੀ ਜੀ, ਮੈਂ ਨਹੀਂ ਦੇ ਸਕਦਾ, ਜੇ ਤੁਹਾਨੂੰ ਠੀਕ ਲੱਗੇ ਤਾਂ ਠੀਕ ਆ, ਜੇ ਨਹੀਂ ਲੱਗੇ ਕੋਈ ਦਿੱਕਤ ਨਹੀਂ।
ਆ ਬੰਦੇ ਦਾ ਆਪ ਕਹਿਣਾ ਆ, ਬਾਈ ਨੂੰ ਮੈਂ ਦੁਬਾਰਾ ਸੌਰੀ ਮੰਗਦਾ ਵਾ, ਵੀਰ ਅੱਜ ਤੂੰ ਆਪਣੇ ਭਰਾ ਦੇ ਕੰਮ ਆਇਆ, ਭਾਵੇਂ ਮੈਂ ਝੂਠ ਬੋਲ ਕੇ ਕੰਮ ਲਿਆਂਦਾ, ਬਟ ਇਹਨਾਂ ਤੇ ਨਾ ਵਾਅਦਾ ਕਦੀ, ਮੈਂ ਬਹੁਤ ਫਸਿਆ ਪਿਆ ਸੀ ਇਸ ਚੀਜ਼ 'ਚ, ਲਾਈਕ ਮੈਂ ਬਹੁਤ ਡੀਮੋਟੀਵੇਟ ਹੋ ਰਿਹਾ ਸੀ ਆਪਣੇ ਕੰਮ ਨੂੰ ਲੈ ਕੇ, ਆਪਣੀ ਚੀਜ਼ਾਂ ਨੂੰ ਲੈ ਕੇ, ਬਟ ਹੌਲੀ ਹੌਲੀ ਮੈਂ ਟਰੈਕ ਤੇ ਲੈ ਕੇ ਆ ਰਿਹਾ ਵਾਪਸ। ਆਹ ਚੀਜ਼ਾਂ ਤੁਸੀਂ ਲੋਕੀ ਦੇਖ ਸਕਦੇ ਆ ਯਾਰ ਕਿ ਹਾਂ ਜਿਹਦੇ ਆਂਟੀ ਨੇ ਆਪਣੀ, ਜਿਸ ਮਾਂ ਨੇ ਆਪਣੇ ਦਿਲ ਦਾ ਦੁੱਖੜਾ ਫਰੋਲਣਾ ਆ, ਉਹ ਕਿਸੇ ਤੋਂ 25,000 ਮੰਗ ਕੇ ਪੋਡਕਾਸਟ ਕਰਨ ਡੇ ਆ, ਇੰਟਰਵਿਊ ਕਰਨ ਡੇ ਆ ਕਿ ਨਹੀਂ ਸਾਨੂੰ 25,000 ਦੇ ਦਿਓ ਜੀ ਅਸੀਂ ਆ ਜਾਂਗੇ। ਮੁੰਡੇ ਨੇ ਮਨਾ ਕੀਤਾ, 2 ਦਿਨ ਬਾਅਦ ਇਹ ਆਪੀ ਸੈਟਲਮੈਂਟ ਕੀਤੀ ਇਹਨਾਂ ਨੇ। ਮੁੰਡਾ ਕਹਿੰਦਾ, ਮੈਂ ਕਿਹਾ ਨਹੀਂ ਇੱਦਾਂ ਆ ਜਾਓ, ਫਿਰ ਕਹਿੰਦੇ ਜੋ ਹੈਲਪ ਕਰਨੀ ਹੋਈ ਸਾਡੀ ਹੈਲਪ ਕਰ ਦਿਓ। ਫਿਰ ਮੁੰਡੇ ਨੇ ਕਿਹਾ ਕਿ ਹਾਂ ਜੋ ਹੈਲਪ ਮੈਂ ਕਰ ਸਕਦਾ ਹੋਇਆ ਮੈਂ ਜ਼ਰੂਰ ਕਰੂੰਗਾ, ਠੀਕ ਆ। ਹੈਲਪ ਇਨ ਦਾ ਸੈਂਸ ਕਿ ਹਾਂ ਗੱਲਾਂ ਬਾਤਾਂ ਵਧਾ ਕੇ, ਪੈਸੇ ਦੀ ਗੱਲ ਬਾਤ ਮੁੰਡੇ ਨੇ ਕੋਈ ਨਹੀਂ ਕੀਤੀ, ਬਟ ਡਿਮਾਂਡ ਤਾਂ ਪਹਿਲਾਂ 25,000 ਦੀ ਰੱਖੀ ਗਈ ਨਾ। ਤੇ ਫਿਰ ਇੰਟਰਵਿਊ ਦੇ ਵਿੱਚ ਕਿਉਂ ਕਹਿਣਾ ਕਿ ਮੈਂ 25,000 ਦਿੰਦੇ ਰਹੀ ਇਹ ਉਹ, ਠੀਕ ਆ ਤੁਸੀਂ ਦਿੱਤਾ ਹੋਊਗਾ, ਆਪਣੇ ਬੱਚੇ ਤੇ ਲਾਇਆ ਨਾ, ਕਿਸੇ ਤੇ ਤਾਂ ਨਹੀਂ ਲਾਇਆ।
ਤੁਹਾਡੇ ਚੈਨਲ ਰਾਹੀਂ ਹੱਥ ਜੋੜ ਕੇ ਬੇਨਤੀ ਕਰਨੀ ਆ ਵੀ ਮਾਂ ਬਾਪ ਦਾ ਦਿਲ ਨਾ ਦੁਖਾਇਆ ਜੇ।
ਮੈਂ ਵੀ ਤੁਹਾਡੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਆਂਟੀ ਜੀ ਕਿ ਅੱਗੇ ਤੋਂ ਕਦੀ ਵੀ ਕਿਸੇ ਦੀ ਗੱਲ ਦੇ ਵਿੱਚ ਆ ਕੇ ਤੁਹਾਨੂੰ ਆਹ ਸਟੈਪ ਨਾ ਚੱਕਿਓ ਤਾਂ ਵਧੀਆ। ਤੇ ਇਸ ਚੀਜ਼ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਸਾਰੇ ਲੋਕਾਂ ਨੂੰ ਕਿ ਕਿਵੇਂ ਕੁਛ ਚੀਜ਼ਾਂ, ਪੈਸਾ ਜਾਂ ਦਿਮਾਗ 'ਚ ਗੱਲਾਂ ਭਰਨੀਆਂ ਜਾਂ ਇੱਕ ਇੱਕ ਟਾਈਮ ਦੀ ਨਫ਼ਰਤ ਕਿੱਥੋਂ ਦੀ ਕਿੱਥੋਂ, ਫੈਮਿਲੀ ਘਰੇਲੂ ਮਸਲਾ ਅਗਰ ਨੈੱਟ ਤੇ ਆ ਗਿਆ, ਨੈੱਟ ਤੋਂ ਬਾਅਦ ਦੋ ਦੋ ਜਗ੍ਹਾ ਇੰਟਰਵਿਊ ਹੋ ਰਹੀ ਹੈ, ਕੁੜੀ ਵੱਖਰੀ ਜਗ੍ਹਾ ਕਰ ਰਹੀ ਆ। ਆਂਟੀ ਜੀ, ਝੂਠ ਨਾ ਬੋਲਿਓ। ਮੈਂ ਪਤਾ ਕਿ ਆਪਣੇ ਮੈਨੂੰ ਮੇਰੇ ਪੇਰੈਂਟਸ ਦੀ ਸਹੁੰ ਲੱਗੇ, ਮੈਂ ਜਦੋਂ ਪਰਨੀਤ ਮੇਰੇ ਘਰੇ ਆਈ ਸੀ ਫਲੈਟ 'ਚ ਮੇਰੇ ਇੱਥੇ ਸ਼ੂਟ ਕਰਨ, ਉਸ ਦਿਨ ਉਹਨੇ ਮੈਨੂੰ ਚੈਟ ਦਿਖਾਈ ਆ। ਆਂਟੀ ਜੀ ਦਾ ਇੰਟਰਵਿਊ ਦੇਖੂੰਗੇ ਨਾ, ਆਂਟੀ ਜੀ ਦੇ ਤਿੰਨ ਜਗ੍ਹਾ ਕਿਹਾ ਆ। ਮੈਂ ਆਪਣੇ ਐਡੀਟਰ ਨੂੰ ਰਿਕੁਐਸਟ ਕਰਦਾ, ਵੀਕਐਂਡ ਭਾਜੀ, ਅਗਰ ਤੁਸੀਂ ਤੁਹਾਡੇ 'ਚ ਹਿੰਮਤ ਹੈ ਕਿ ਇੱਕ ਘੰਟੇ ਦਾ ਇੰਟਰਵਿਊ ਦੇਖਣ ਨੂੰ, ਆਂਟੀ ਨੇ ਇੱਕ ਜਗ੍ਹਾ ਗੱਲ ਕੀਤੀ ਹੈ ਕਿ ਮੇਰੀ 1 ਸਾਲ ਤੋਂ ਬਾਈਕਾਟ ਆ, 8 ਮਹੀਨੇ ਤੋਂ ਬਾਈਕਾਟ ਆ, ਸਮਥਿੰਗ ਇੱਦਾਂ ਕਿਹਾ ਕੁੜੀ ਨੇ।
ਓਕੇ। ਉਹ ਵੀ ਮਤਲਬ ਕਿ ਅੱਜ ਤੋਂ ਸਾਲ ਪਹਿਲਾਂ ਦੀਆਂ ਹੋਣਗੀਆਂ, ਇੱਕ ਸਾਲ ਪਹਿਲਾਂ ਦੀਆਂ, ਮਤਲਬ ਕਿ ਸਾਲ ਤਾਂ ਹੋ ਗਿਆ, ਸਾਲ ਤੇ ਬਿਲਕੁਲ ਬਾਈਕਾਟ ਇਹਦੇ ਨਾਲ।
ਆਂਟੀ ਜੀ ਨੂੰ ਜਦੋਂ ਉਹ ਪਰਨੀਤ ਨੇ ਪੁਰਾਣੇ ਇੰਟਰਵਿਊ ਕੀਤੇ ਨਾ, ਉਦੋਂ ਦੀਆਂ ਰੀਲਾਂ ਭੇਜੀਆਂ ਹੋਈਆਂ, ਚੈਟ ਦਿਖਾਈ ਮੈਨੂੰ ਸਾਰੀ। ਉਸ ਤੋਂ ਬਾਅਦ ਆਂਟੀ ਨੂੰ ਕਹਿੰਦੀ ਕਿ ਆਹ ਚੈੱਕ ਕਰ, ਮੈਨੂੰ ਸੌਰੀ ਵੀ ਕਿਹਾ, ਮੈਂ ਉਹ ਚੀਜ਼ ਨਹੀਂ ਦੇਖੀ, ਮੈਂ ਕਿਹਾ ਮੈਨੂੰ ਨਹੀਂ ਚਾਹੀਦਾ, ਨਾ ਮੈਂ ਆਪਣੇ ਚੈਨਲ ਤੇ ਪਾਣਾ। ਇਸ ਚੀਜ਼ ਦੀ ਗਵਾਹ ਪਰਨੀਤ ਬਣਨਾ ਚਾਹਵੇ ਜਾਂ ਨਾ ਬਣਨਾ ਚਾਹਵੇ, ਉਹਦੀ ਮਰਜ਼ੀ ਆ, ਬਟ ਮੈਂ ਆਪਣੇ ਪੇਰੈਂਟਸ ਦੀ ਸਹੁੰ ਖਾ ਕੇ ਕਹਿਣਾ ਇਸ ਚੀਜ਼ ਨੂੰ ਕਿ ਇਹ ਚੀਜ਼ ਹੋਈ ਬੋਲੀ। ਮੈਂ ਖੁਦ ਮਨਾ ਕੀਤਾ ਸੀ ਕਿ ਮੈਂ ਕਿਸੇ ਦੇ ਘਰੇਲੂ ਮਸਲੇ ਨਹੀਂ, ਜੋ ਆਂਟੀ ਦੀ ਐਲੀਗੇਸ਼ਨਸ ਹੈ ਉੱਤੇ ਅਗਰ ਤੁਸੀਂ ਕੁਝ ਆਨਸਰ ਕਰਨਾ ਚਾਹੁੰਦੇ ਹੋ ਕਰੋ, that's it. ਮੈਂ ਨਹੀਂ ਕਹਿਣਾ ਚਾਹੁੰਦਾ ਕਿ ਆਂਟੀ ਗਲਤ ਆ ਜਾਂ ਤੂੰ ਗਲਤ ਆ। ਇਹ ਚੀਜ਼ ਕਰਕੇ ਗਲਤੀ ਮੇਰੀ ਇਹ ਹੋ ਗਈ, ਮੈਂ ਸਵਾਲ ਨਹੀਂ ਪੁੱਛੇ। ਅੱਜ ਮੈਂ ਆਂਟੀ ਨੂੰ ਮੈਸੇਜ ਕੀਤਾ ਵੌਇਸ ਨੋਟ ਕਿ ਹਾਂ ਆਂਟੀ ਜੀ, ਮੈਂ ਤੁਹਾਨੂੰ ਆਹ ਸੁਣਾ ਵੀ ਦਿੰਦਾ ਇੱਥੇ ਕਿ ਮੈਂ ਕਰਨ ਬੋਲਦਾ ਪਿਆ, ਆਹ ਚੈਨਲ ਮੈਂ ਗੱਲ ਕਰਨੀ। ਮੈਨੂੰ ਥੋੜੀ ਦੇਰ ਬਾਅਦ ਉਹਨਾਂ ਦੇ ਮੁੰਡੇ ਦਾ ਫੋਨ ਆਇਆ। ਹੈਲੋ।
ਹੈਲੋ।
ਹਾਂਜੀ।
ਕਰਨ, ਮੈਂ ਕਹਿਣ ਲੱਗ ਰਿਹਾ ਵੀ ਨਾ ਤੂੰ ਰੋਸਟ ਨਾ ਕਰ ਹਾਲੇ ਮਾਤਾ ਤੇ, ਕਿਉਂਕਿ ਨਾ ਇਹਨਾਂ ਦਾ ਨਾ ਆਪਸ 'ਚ ਉਹ ਹੋਣ ਲੱਗਾ, ਕਰਾ ਰਹੇ ਆ ਅੰਦਰਲੀ ਗੱਲ।
ਕਿ ਦੱਸੋ ਜੀ, ਜੋ ਵੀ ਗੱਲ ਕਰਨੀ ਆ ਉਹਨਾਂ ਦੀ ਸਾਰੀ ਰਿਲੇਟਡ ਪੋਡਕਾਸਟਾਂ ਦੇ ਇੰਟਰਵਿਊ ਦੇ ਰਿਲੇਟਡ ਗੱਲ ਮੈਂ ਕਰਦਾ। ਤੇ ਫਿਰ ਬਾਈ ਨੇ ਸਮਝਾਇਆ ਕਿ ਹਾਂ ਸਾਡਾ ਥੋੜਾ ਸਲਾਹ ਜੀ ਹੋਣ ਡਈ ਹੈ ਕੁਛ ਇੱਦਾਂ ਉੱਦਾਂ, ਮੈਂ ਪਰਨੀਤ ਨੂੰ ਵੀ ਪੁੱਛ ਲੈਂਦਾ, ਇਹ ਚੀਜ਼ਾਂ ਉਹ ਚੀਜ਼ਾਂ। ਮੈਂ ਕੋਈ ਗੱਲ ਨਹੀਂ ਕਰਨੀ ਸੀ, ਮੈਂ ਬਸ ਪੁੱਛਣਾ ਸੀਗਾ ਕਿ ਆਹ ਚੀਜ਼ਾਂ ਸੱਚ ਆ ਕਿ ਝੂਠ ਆ, ਸਿੰਪਲ ਜੀ ਗੱਲ। ਮੈਂ ਵੀਡੀਓ ਵੀ ਨਹੀਂ ਬਣਾਉਣੀ ਸੀਗੀ।
रुको जरा, सबर करो।
ਬਾਕੀ ਅੱਜ ਦੀ ਵੀਡੀਓ ਇੰਨੀ ਸੀਗੀ, ਬਟ ਇੱਥੇ ਖਤਮ ਨਹੀਂ ਹੁੰਦੀ। ਆਂਟੀ ਦੀ ਗੱਲ ਸਾਈਡ ਤੇ ਰੱਖ ਕੇ ਗੱਲ ਕਰ ਲੈਂਦੇ ਹਾਂ ਅਮਨ ਰਾਮਗੜੀਆ ਦੀ। ਮੈਨੂੰ ਬਹੁਤ ਸਾਰੇ ਮੈਸੇਜ ਆ ਕਿ ਕਿੰਨੇ ਵਜੇ ਲਿੱਤੇ ਤੂੰ ਉਹਦੇ ਸੁੱਤੀ ਤੇਰੇ ਨਾਲ ਜਾਂ ਕੁਛ ਇੱਦਾਂ। ਅੱਜ ਮੈਂ ਇੱਕ ਸਿੰਪਲ ਜਿਹੀ ਤੇ ਜੈਨੂਅਨ ਜਿਹੀ ਗੱਲ ਕਰਨ ਲੱਗਾ ਕਿ ਅਗਰ ਇਟਲੀ ਵਾਲਾ ਮੈਨੂੰ ਦੋਗਲਾ ਕਹਿੰਦਾ ਹੈ ਕਿ ਮੈਂ ਇਸ ਚੀਜ਼ ਤੇ ਨਹੀਂ ਬੋਲਿਆ, ਕਹਿ ਲੈਣ ਦੋ। ਫਰੈਸ਼ੀ ਮੇਰੇ ਬਾਰੇ ਕਹਿੰਦਾ ਕਿ ਮੈਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ ਸੀ, ਕਹਿ ਲੈਣ ਦੋ। ਮੈਨੂੰ ਉਹਨਾਂ ਤੋਂ ਕੋਈ ਨਫ਼ਰਤ ਨਹੀਂ ਹੈਗੀ, ਨਾ ਕੋਈ ਗੱਲ। ਬਾਈ ਦੋਗਲਾ ਮੈਂ ਤਾਂ ਬਣਿਆ ਉਸਤਾਦ, ਤੂੰ ਹੈਗਾ ਬਾਹਰ ਬ్రో, ਤੈਨੂੰ ਕੋਈ ਚੱਕਰ ਨਹੀਂ ਹੈਗਾ। ਮੇਰੇ ਉੱਪਰ ਸਾਈਬਰ ਸੈੱਲ ਮਲੇਰਕੋਟਲਾ ਵੀ ਚੱਲਦਾ ਪਿਆ ਚੱਕਰ, ਮੇਰੇ ਪਟਿਆਲੇ ਵੀ ਚੱਲਿਆ, ਮੇਰੇ ਜਲੰਧਰ ਵੀ ਚੱਲਿਆ। ਮੈਨੂੰ ਵੀਰੇ ਹੈਲਪ ਕਰਨ ਕੋਈ ਨਹੀਂ ਆਉਂਦਾ। ਮੈਸੇਜ ਮੈਂ ਦੋ ਵਾਰੀ ਕੀਤੀ ਨਾ ਵਾਇਰਲ ਵੀਡੀਓ ਬਾਰੇ ਗੱਲਾਂ, ਮੈਨੂੰ ਦੋਨੋਂ ਵਾਰੀ ਪਰਚੇ ਪਏ। ਤੀਜੀ ਵਾਰੀ ਮੈਂ ਇੱਕ ਕੁੜੀ ਤੇ ਰੋਸਟ ਕੀਤਾ ਸੀ, ਬ੍ਰੋ, ਮੇਰੇ ਤੇ FIR ਤੱਕ ਲਾਂਚ ਹੋਣ ਨੂੰ ਫਿਰਨ ਡਈ ਕਿ ਸਾਈਨ ਕਰ ਦੇਣ ਕਿ ਹਾਂ ਨਹੀਂ, ਚੱਕ ਕੇ ਨੋਨ ਬੇਲੇਬਲ ਅਫੈਂਸ ਆ ਤੇ ਸਿੱਧਾ ਜੇਲ੍ਹ ਜਾਣਾ ਪੈਣਾ, ਉੱਥੇ ਜਾ ਕੇ ਮਹੀਨਾ ਬਾਅਦ ਬੇਲ ਕਰਾਣੀ, ਤੇ ਤੁਸੀਂ ਦੋਗਲਾ ਕਹਿ ਦੋਗੇ, ਮੈਂ ਉਹ ਸੁਣਨਾ ਮਨਜ਼ੂਰ ਕਰੂੰਗਾ ਕਿਉਂਕਿ ਮੈਨੂੰ ਜੇਲ੍ਹ ਜਾਣਾ ਮਨਜ਼ੂਰ ਨਹੀਂ ਆ। That is only reason ਮੈਂ ਮਿਲਿਆ ਨਹੀਂ। ਇੱਕ ਕੁੜੀ ਹੈ ਨੇਹਾ ਘੁੰਗਰਾਲੇਵਾਲ ਵਾਲੀ, ਜਿਹੜੇ ਚੰਡੀਗੜ੍ਹ 'ਚ ਜਾਣਦੇ ਜਾਣਦੇ ਹੋਗੇ, ਉਹਦਾ ਬਰਥਡੇ ਸੀਗਾ, ਉੱਥੇ ਬੁਲਾਇਆ, ਇੱਕ ਰੈਸਟੋਰੈਂਟ ਦੇ ਵਿੱਚ ਪਾਰਟੀ ਸੀਗੀ। ਹੁਣ ਮੈਂ ਉੱਥੇ ਮਿਲਿਆ, ਮੈਂ ਮਿਲਿਆ, ਕੀ ਕਰ ਲੂੰਗੇ, ਕੀ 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 ਚੀਜ਼ ਬੋਲੂੰਗੇ ਕਿ ਹਾਂ ਨਹੀਂ ਕਿਉਂ ਮਿਲਿਆ ਜਾਂ ਕੁਛ ਇੱਦਾਂ। ਗੱਲਾਂ ਚੱਕਣੀਆਂ ਬੰਦ ਕਰੋ। ਠੀਕ ਆ, ਵਾਇਰਲ ਹੋ ਗਈ, ਮੈਂ ਨਹੀਂ ਬੋਲਣਾ ਬ੍ਰੋ, ਐਂਡ 'ਚ ਕੋਈ ਨਹੀਂ ਖੜਦਾ, ਕੋਈ ਨਹੀਂ ਖੜਦਾ। ਤੁਸੀਂ ਕਹਿਣਾ ਵੀ ਸਪੋਰਟ you, ਯੋ ਚੈੱਕ ਕਰੋ, ਮਜ਼ੇ ਲਓ। ਮੈਂ ਅਗਰ ਉੱਤੇ ਰੋਸਟ ਬਣਾਉਂਦਾ ਤਾਂ ਮੈਂ ਗੁੱਡ ਆ, ਜੇ ਮੈਂ ਨਹੀਂ ਬਣਾਵਾਂ ਤਾਂ ਬੈਡ ਆ। ਤੁਸੀਂ ਕਿਹੜੇ ਚਾਹੀਦੇ ਹੋ? ਵਾਇਰਲ ਜਿਹੜੀ ਵੀਡੀਓ ਹੁੰਦੀ ਤੁਸੀਂ ਸ਼ੇਅਰ ਕਰ ਦਿੰਦੇ ਹੋ, ਠੀਕ ਆ, ਤੇ ਇੱਕ ਮਾਂ ਦੀ ਸਪੋਰਟ ਕਰਨ ਆ ਗਏ ਕਿ ਨਹੀਂ ਇਹ ਗਲਤ ਆ। ਉਹ ਵੀ ਕਿਸੇ ਦੀ ਮਾਂ ਬਣੂਗੀ ਜਾਂ ਉਹ ਮਾਂ ਨੇ ਵੀ ਕੁਛ ਗਲਤੀ ਕੀਤੀ ਆ। ਹਮੇਸ਼ਾ ਫੈਕਟਫੁਲ ਗੱਲ ਕਰਨੀ ਚਾਹੀਦੀ ਆ। ਠੀਕ ਆ, ਮੈਂ ਨਹੀਂ ਬੋਲਿਆ, ਮੇਰੀ ਚੀਜ਼ ਹੈਗੀ, ਬਟ ਮੈਨੂੰ ਸਾਥ ਵੀ ਨਹੀਂ ਦੇਣਾ ਚਾਹੀਦਾ ਸੀਗਾ। ਸਾਥ ਇਹ ਕਿ ਮੈਂ ਇੱਕ ਸਟੋਰੀ ਪਾਈ ਸੀਗੀ ਕਿ ਨਾ ਸ਼ੇਅਰ ਕਰੋ। ਕੁੱਲੜ ਪੀਜ਼ੇ ਵਾਲੀ ਵੀ ਤੁਹਾਨੂੰ ਪਤਾ ਮੇਰੇ ਤੇ ਬਲੇਮ ਲੱਗਾ ਸੀਗਾ, ਮੈਂ ਤਾਂ ਬੋਲਿਆ ਸੀ। ਪ੍ਰੀਤ ਜੱਟੀ ਵਾਲੀ ਹਮਟੀ ਤੇ ਬਲੇਮ ਲੱਗਾ ਸੀ, ਮੈਂ ਤਾਂ ਬੋਲਿਆ ਸੀ। ਸਿੰਪਲ ਜਿਹੀ ਗੱਲ ਆ। ਐਟ the and ਮੈਂ ਇਹੀ ਕਹਿਣਾ ਚਾਹੁੰਦਾ, ਛੋਟਾ ਜਿਹਾ ਪਰਿਵਾਰ ਆ ਰੋਸਟਿੰਗ ਵਾਲਾ, ਕਿ ਹਾਂ ਇਹਨੂੰ ਆਪਸ 'ਚ ਮਿਲ ਕੇ ਵਧੀਆ, ਕੋਈ ਚੰਗੀ ਚੀਜ਼ ਨਹੀਂ ਲੱਗਦੀ ਤੁਸੀਂ ਬੋਲ ਸਕਦੇ, ਮੈਂ ਉਹ ਚੀਜ਼ ਕਲੀਅਰ ਕਰ ਸਕਦਾ, ਕਿਉਂਕਿ ਤੁਹਾਡੀ ਆਡੀਅੰਸ ਨੂੰ ਸ਼ਾਇਦ ਇਹ ਚੀਜ਼ ਸਮਝ ਨਹੀਂ ਆਉਂਦੀ ਕਿ ਹਾਂ ਅੰਡਰ ਟੇਬਲ ਗੱਲ ਵੀ ਹੋ ਜਾਂਦੀ ਆ ਜਾਂ ਚੀਜ਼ਾਂ ਗੱਲਾਂ ਵੀ ਕਰਦੇ ਆ। ਇਟਲੀ ਵਾਲੇ ਨਾਲ ਮੇਰੀ ਗੱਲ ਨਹੀਂ ਹੁੰਦੀ, ਪਹਿਲਾਂ ਹੁੰਦੀ ਸੀ, ਹੁਣ ਨਹੀਂ ਹੁੰਦੀ। ਬਟ ਹਾਂ ਪਿੱਛੇ ਜਿਹੇ ਇੱਕ ਹਨੀ ਸੇਠੀ ਵਾਲੀ ਵੀਡੀਓ ਤੇ ਗੱਲ ਹੋਈ ਸੀ ਮਾੜੀ ਮੋਟੀ, ਉਸ ਤੋਂ ਇਲਾਵਾ ਨਹੀਂ ਗੱਲ ਹੋਈ। ਤੇ ਸਟਿਲ ਮੇਰੇ ਮਨ 'ਚ ਕੋਈ ਹੇਟ ਨਹੀਂ, ਤਾਂਹੀਓ ਮੈਂ ਕੋਈ ਰਿਪਲਾਈ ਨਹੀਂ ਕੀਤਾ, ਨਾ ਮੈਂ ਵਰਥ it ਸਮਝਦਾ ਇਸ ਚੀਜ਼ ਨੂੰ। ਅੱਜ ਦੀ ਵੀਡੀਓ ਇੱਥੇ ਖਤਮ ਹੁੰਦੀ ਹੈ। ਵੀਡੀਓ ਦਾ ਮਕਸਦ ਸਿਰਫ ਇੰਨਾ ਸੀਗਾ, ਕਿਸੇ ਦੀ ਮਾਂ ਨੂੰ ਡਿਫੇਮ ਕਰਨਾ ਨਹੀਂ ਤੇ ਆਪਣੇ ਆਪ ਨੂੰ ਮਹਾਨ ਬਣਾਉਣਾ ਨਹੀਂ। ਮੈਨੂੰ ਕਮੈਂਟਾਂ 'ਚ ਬੁਰਾ ਲੱਗਾ, ਜਰਾ ਇਹ ਚੀਜ਼ ਸੋਚ ਕੇ ਦੇਖੋ ਕਿ ਉਹਨੂੰ 4 5 3 ਕੁ ਹਫ਼ਤੇ, 2 ਤੋਂ 3 ਹਫ਼ਤੇ ਲੱਗ ਗਏ ਕਿ ਮੇਰੇ ਦਿਮਾਗ 'ਚ ਉਹ ਚੀਜ਼ ਘੁੰਮਦੀ ਰਹੀ ਕਿ ਮੈਂ ਗਲਤ ਨਹੀਂ ਕੀਤਾ। ਯਾਰ ਮੈਂ ਸ਼ੁਰੂ ਕੀਤੇ ਪੋਡਕਾਸਟ, ਤੁਸੀਂ ਕਹਿੰਦੇ ਕਿ ਮੈਂ ਗਲਤ ਬੰਦੇ ਦਾ ਸਾਥ ਦਿੱਤਾ। ਮੈਂ ਦੋ ਤਿੰਨ ਚੰਗੀਆਂ ਚੀਜ਼ਾਂ ਪਾਈਆਂ ਜਿਨ੍ਹਾਂ ਨੇ ਆਪਣੀ ਲਾਈਫ 'ਚ ਕੁਛ ਖੱਟਿਆ ਜਾਂ ਉਹਨਾਂ ਦੀ ਲਾਈਫ ਕਿਵੇਂ ਚੇਂਜ ਹੋਈ, ਤੁਸੀਂ ਨਹੀਂ ਸਪੋਰਟ ਕੀਤੀ। ਮੈਂ ਨਹੀਂ ਮੰਗਦਾ, ਹੁਣ ਮੈਂ ਵਧੀਆ ਚੀਜ਼ਾਂ ਹੋਰ ਕਰ ਲੂੰਗਾ, ਮੈਂ ਇਕੱਲੇ ਇਨਫਲੂਐਂਸਰ ਬੁਲਾਊਂਗਾ, ਪਰ ਵਧੀਆ ਵਾਲੇ ਜਿਹੜੇ ਰੀਲਾਂ ਰੂਲਾਂ 'ਤੇ ਨਹੀਂ ਨੱਚਦੇ ਚੀਜ਼ਾਂ, ਉਹਨਾਂ ਨਾਲ ਗੱਲਾਂ ਨੂੰ ਗੱਲਾਂ ਕਿ ਹਾਂ ਤੁਸੀਂ ਕਿਵੇਂ ਕੰਟੈਂਟ ਕ੍ਰੀਏਟ ਕਰਦੇ ਹੋ, ਕੁਛ ਚੀਜ਼ਾਂ, ਕੁਛ ਐਸਟ੍ਰੋਲੋਜੀ ਹੋ ਗਿਆ, ਕੁਛ ਹਾਰਰ ਸਟੋਰੀਜ਼ ਹੈ, ਕੁਛ ਇੱਦਾਂ ਚੀਜ਼ਾਂ, ਠੀਕ ਆ। ਟਾਈਮ ਲੱਗੂਗਾ ਥੋੜ੍ਹਾ ਜਿਹਾ, ਪਹਿਲੀ ਵਾਰ 'ਚ ਕੋਈ ਪਰਫੈਕਟ ਨਹੀਂ ਹੋ ਜਾਂਦਾ। ਰੋਸਟ 'ਚ ਮੈਂ ਕਰਨੇ ਹੁੰਦੇ ਮੈਂ ਸਮਝ ਲੈਂਦਾ, ਬਟ ਇਹ ਚੀਜ਼ਾਂ ਨਾ ਕਰਿਆ ਕਰੋ। ਤੇ ਮੈਂ ਪੂਰੀ ਰਿਕਾਰਡਿੰਗ ਨਹੀਂ ਸੁਣਾਈ ਹਜੇ, ਵਿੱਚ ਕੁਛ ਗੱਲਾਂ ਹੈਗੀਆਂ, ਉਹ ਮੈਂ ਅਗਲੀ ਵੀਡੀਓ 'ਚ ਸੁਣਾ ਦੂੰਗਾ ਅਗਰ ਆਂਟੀ ਜੀ ਵੱਲੋਂ ਕੋਈ ਜਵਾਬ ਆਉਂਦਾ। ਮੈਂ ਤਾਂ ਚਾਹੁੰਦਾ ਕਿ ਇੱਥੇ ਗੱਲ ਖਤਮ ਕੀਤੀ ਜਾਵੇ। ਮੈਂ ਬਸ ਆਪਣੇ ਆਪ ਨੂੰ ਕਲੀਅਰ ਕਰਨਾ ਸੀਗਾ ਕਿ ਹਾਂ ਮੈਂ ਇਹੋ ਜਿਹਾ ਇਨਸਾਨ ਨਹੀਂ ਹੈਗਾ ਕਿ ਮੈਂ ਕਿਸੇ ਦੀ ਮਾਂ 'ਤੇ ਗਲਤ ਉਂਗਲ ਚੱਕਾਂ। ਚੱਕਣ ਨੂੰ ਮੈਂ ਉਸ ਦਿਨ ਪੋਡਕਾਸਟ 'ਚ ਵੀ ਆਪਣੇ ਦਿਖਾ ਦੇਣੀਆਂ ਇਹ ਚੀਜ਼ਾਂ, ਪਰ ਮੇਰਾ ਨਹੀਂ ਦਿਲ ਸੀ ਉਸ ਦਿਨ ਵੀ ਤੇ ਮੇਰਾ ਨਹੀਂ ਦਿਲ ਸੀ ਅੱਜ ਵੀ, ਜਿਹੜੀਆਂ ਮੈਂ ਚੀਜ਼ਾਂ ਹੋਰ ਲੁਕੋ ਕੇ ਰੱਖੀਆਂ। ਨਹੀਂ ਤਾਂ ਪ੍ਰਨੀਤ ਨਾਲ ਕਿਉਂ ਗੱਲਾਂ ਹੁੰਦੀਆਂ? ਅਗਰ ਤਾਂ ਤੁਸੀਂ ਕਹਿੰਦੇ ਕਿ 1 ਸਾਲ ਤੋਂ ਮੇਰੇ ਨਾਲ ਗੱਲ ਨਹੀਂ ਹੋਈ, ਤੁਸੀਂ ਉਹਨਾਂ WhatsApp 'ਤੇ ਗੱਲਾਂ ਕਰਦੇ ਪਏ ਹੋ। ਤੁਸੀਂ ਕਹਿੰਦੇ ਹੋ ਕਿ ਮੈਂ ਕੁਛ ਮਾਫੀ ਨਹੀਂ ਮੰਗੀ, ਤੁਸੀਂ ਉਹ ਕਹਿੰਦੀ ਮੇਰੇ ਨਾਲ ਮਾਫੀ ਮੰਗੀ ਆ ਜੀ। ਤੁਸੀਂ ਕਹਿੰਦੇ ਹੋ ਕਿ ਹਾਂ ਗੱਲਾਂ ਕੁਛ ਹੋਰ ਆ, ਉਹ ਕਹਿੰਦੇ ਕੁਛ ਹੋਰ ਆ। ਅੱਜ ਮੈਂ ਆਂਟੀ ਨੂੰ Thank you so much for your time and watching my video. ਦਿਲ ਕੀਤਾ ਗਾਲਾਂ ਕੱਢਣ ਦਾ ਕਮੈਂਟ ਜ਼ਰੂਰ ਕਰਿਓ, ਬਟ ਇੱਕ ਵੈਲਿਡ ਰੀਜ਼ਨ ਦੇ ਨਾਲ ਕਿ ਹਾਂ ਆਹ ਚੀਜ਼ ਤੇ ਗਲਤ ਆ ਕਰਨ ਲੱਗੇ ਆ। ਤੇ ਬਾਕੀ thank you so much support ਕਰਨ ਲਈ ਵੀ, ਭਾਵੇਂ ਕੋਈ ਦੇਖੇ ਨਾ ਦੇਖੇ, ਮੈਨੂੰ ਪਤਾ ਕਿ ਮੈਂ ਆਂਟੀ ਜੀ ਨੂੰ ਨਾ ਪਹਿਲਾਂ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਹੁਣ ਆਂਟੀ ਜੀ ਸਿਰਫ ਸੱਚਾਈ ਅੱਗੇ ਰੱਖੀ ਆ ਕਿ ਜੋ ਦਿਖਦਾ ਆ, ਜੋ ਰੋਣਾ ਹੁੰਦਾ, ਜ਼ਰੂਰੀ ਨਹੀਂ ਕਿ ਹਰ ਚੀਜ਼ ਸੱਚ ਹੋਵੇ।
ਸਤਿ ਸ਼੍ਰੀ ਅਕਾਲ, ਟੇਕ ਕੇਅਰ। ਤੇ 3 ਲੱਖ ਹੋਣ ਲੱਗੇ ਸਬਸਕ੍ਰਾਈਬਰ। ਵੈਸੇ ਯਾਦ ਕਰਾ ਦਈਏ, ਜਿਹੜੇ ਵਧੀਆ ਲੱਗਦੇ, ਜਿਨ੍ਹਾਂ ਨੂੰ ਮੈਂ ਵਧੀਆ ਲੱਗਦਾ, ਸਬਸਕ੍ਰਾਈਬ ਕਰ ਸਕਦਾ ਆ। ਨਵੀਆਂ ਵੀਡੀਓਜ਼ ਆਉਂਦੀਆਂ ਰਹਿਣਗੀਆਂ। Thank you so much, bye.